ਵੈਸੇ ਤਾਂ ਸੋਨੀਆ ਦਾਸ ਜੀ ਦਾ ਸਾਰਾ ਪਰਿਵਾਰ ਪੂਰਾ ਤੰਦਰੁਸਤ ਹੈ, ਪਰ ਕਈ ਵਾਰ ਮੌਸਮ ਬਦਲਣ ਦੇ ਕਾਰਨ ਪਰਿਵਾਰ ਦੇ ਕਿਸੇ ਵੀ ਮੈਂਬਰ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਇਹਨਾਂ ਨੂੰ ਦਵਾਈਆਂ ਦੇ ਖਰਚੇ ਦਾ ਕੋਈ ਵੀ ਬੋਝ ਨਹੀਂ ਲੱਗਦਾ, ਕਿਉਂਕਿ ਇਹ ਹਮੇਸ਼ਾ ਮੈਡੀਸਨ ਆਪਣੇ ਏਰੀਆ ਦੇ ਨਜ਼ਦੀਕ ਪੈਂਦੇ ਕਲੀਨਿਕ ਤੋਂ ਹੀ ਲੈ ਕੇ ਆਉਂਦੇ ਹਨ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਦਾਸ, ਨਾਭਾ ਰੋਡ ਕ੍ਰਿਸ਼ਨਾ ਕਲੋਨੀ ਦੀ ਰਹਿਣ ਵਾਲੀ ਹਾਂ। ਜਿਸ ਤਰ੍ਹਾਂ ਹੀ ਮੌਸਮ ਬਦਲਦਾ, ਬੱਚਿਆਂ ਨੂੰ ਜਾਂ ਸਾਡੇ ਪਰਿਵਾਰ 'ਚ ਕਿਸੇ ਨੂੰ ਵੀ ਕੋਈ ਖਾਂਸੀ, ਜ਼ੁਕਾਮ, ਬੁਖਾਰ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਸਾਡੇ ਕਲੋਨੀ ਦੇ ਵਿੱਚ ਹੀ ਅਬਲੋਵਾਲ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੋਇਆ ਹੈ। ਅਸੀਂ ਇਸ ਤੋਂ ਹੀ ਦਵਾਈ ਲੈਂਦੇ ਹਾਂ। ਉੱਥੇ ਪਰਚੀ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ, ਔਨਲਾਈਨ ਸਿਸਟਮ ਹੈ, ਦਵਾਈਆਂ ਫ੍ਰੀ ਨੇ। ਪਹਿਲਾਂ ਸਾਨੂੰ ਦਵਾਈ ਲੈਣ ਵਾਸਤੇ ਦੂਰ ਜਾਣਾ ਪੈਂਦਾ ਸੀ, ਡਾਕਟਰਾਂ ਦੀ ਫੀਸ ਅਲੱਗ ਸੀਗੀ ਅਤੇ ਦਵਾਈ ਦਾ ਖਰਚਾ ਅਲੱਗ ਸੀ। ਆਮ ਆਦਮੀ ਕਲੀਨਿਕ ਦੇ ਵਿੱਚ ਐਸਾ ਕੁਛ ਨਹੀਂ ਹੈ, ਡਾਕਟਰ ਦੀ ਕੋਈ ਫੀਸ ਨਹੀਂ ਹੈ, ਕੋਈ ਪਰਚੀ ਦੇ ਚਾਰਜਿਸ ਨਹੀਂ। ਕਿਸੇ ਵੀ ਬੱਚੇ ਨੂੰ ਜਾਂ ਕਿਸੇ ਵੀ ਬਜ਼ੁਰਗ ਨੂੰ ਅਸੀਂ ਫਸਟ ਏਡ ਵੀ ਦੇ ਸਕਦੇ ਹਾਂ। ਸਾਡੀ ਕਲੋਨੀ ਦੇ ਕੀ ਆਲੇ ਦੁਆਲੇ ਜਿੰਨੀ ਵੀ ਕਲੋਨੀਆਂ ਨੇ, ਸਾਰੀਆਂ ਹੀ ਆਮ ਆਦਮੀ ਕਲੀਨਿਕ ਤੋਂ ਹੀ ਦਵਾਈਆਂ ਲੈਂਦੀਆਂ ਨੇ। ਇੱਥੇ ਹਰ ਤਰ੍ਹਾਂ ਦੇ ਟੈਸਟ, ਦਵਾਈਆਂ ਫ੍ਰੀ ਮਿਲਦੀਆਂ ਨੇ। ਡਾਕਟਰ ਬਹੁਤ ਹੀ ਪਿਆਰ ਨਾਲ ਗੱਲ ਕਰਦੇ ਨੇ, ਕਿਸੇ ਤਰ੍ਹਾਂ ਦੀ ਵੀ ਸਾਨੂੰ ਕੋਈ ਦਿੱਕਤ ਨਹੀਂ ਆਈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖਿਆ ਤੁਸੀਂ ਸੋਨੀਆ ਦਾਸ ਜੀ ਦਾ ਪਰਿਵਾਰ ਕਿੰਨਾ ਖੁਸ਼ ਹੈ ਅਤੇ ਤੰਦਰੁਸਤ ਜੀਵਨ ਬਤੀਤ ਕਰ ਰਿਹਾ ਹੈ। ਇਹ ਸਿਰਫ ਤੇ ਸਿਰਫ ਸੰਭਵ ਹੋ ਪਾਇਆ ਸਾਡੀ ਮੌਜੂਦਾ ਸਰਕਾਰ ਕਰਕੇ, ਜੋ ਹਮੇਸ਼ਾ ਹੀ ਸਭ ਦਾ ਅਤੇ ਹਰ ਪੱਖ ਤੋਂ ਭਲਾ ਸੋਚਦੀ ਹੈ।